ਮੈਂ ਨਾ ਇੱਕ ਸੱਚ ਨਾਲ, ਮੈਂ ਦਿਲੋਂ, ਮੇਰੀ ਤਾਂ ਸਰਵਿਸ ਸਿਰਫ ਅਜੇ 3 ਸਾਲ ਰਹਿੰਦੀ ਹੈ। ਮੈਂ ਆਹ ਮੁੰਡੇ ਦਾ, ਬਲਵਿੰਦਰ ਦਾ ਰਿਕਾਰਡ ਕਰਦਾ, ਇਹਨੇ ਜਿੰਨੀ ਆਹ ਮੁੰਡੇ ਨੂੰ ਜਿਹੜਾ ਸਾਡੇ ਕੋਲ ਦੀਦੀ ਫਸਟ ਏਡ ਦਿੱਤੀ ਆ, ਇਹ ਇੱਕ ਨਾ ਇੱਕ ਡਾਕਟਰ ਦੀ ਤਰ੍ਹਾਂ ਇਹਨੂੰ ਫਸਟ ਏਡ ਦਿੱਤੀ ਆ। ਇਹਨੇ ਉਹਦੀ ਬਲੀਡਿੰਗ ਰੋਕਣ ਦੀ ਕੀਤੀ ਆ। ਇਹਦਾ ਬਹੁਤ ਸੋਹਣਾ, ਮੈਂ ਇਹਦੀ ਸ਼ਾਬਾਸ਼ੀ ਦਿੰਦਾ। ਸਾਡੇ ਸਭ ਤੋਂ ਵਧੀਆ ਮੈਂਬਰ ਇਹ ਮੁੰਡਾ, ਬਹੁਤ ਸੋਹਣੀ ਫਸਟ ਏਡ ਦਿੱਤੀ ਆ ਵਿਚਾਰੇ ਨੇ, ਨਾਲ ਦੀ ਨਾਲ ਉਹਦੀ ਬਲੀਡਿੰਗ ਦੀ ਰੋਕਣ ਦੀ ਕੋਸ਼ਿਸ਼ ਕੀਤੀ। ਇਹਨੇ ਆਪ ਖੁਦ ਉਹਦੇ ਸਿਰ ਦੇ ਉੱਤੇ ਪੱਟੀ ਲਾਈ, ਇਹਨੇ ਸਿਰ ਉਹਦੇ ਬਾਂਹ ਦੇ ਕੀਤੀ। ਇਹ ਵਿਚਾਰਾ ਇੱਕ ਨਾ ਜਿੰਨਾ ਕੁ ਜੋ ਹੋਇਆ, ਇਹਨੇ ਪਿੱਛੇ ਆਪ ਖੁਦ ਉਹਨੂੰ ਵਿਚਾਰੇ ਨੂੰ ਚੱਕ ਕੇ ਪਿੱਛੇ ਬਹਿ ਗਿਆ ਸੀ, ਨਾਲ ਦੀ ਨਾਲ ਹਸਪੀਟਲ ਲੈ ਕੇ ਗਏ। ਇਹਦੀ ਮੈਂ ਸ਼ਾਬਾਸ਼ੀ ਦਿੰਦਾ। ਆਹ ਮੁੰਡਾ ਜਿਹੜਾ ਸਾਡਾ ਨਿਆਂ ਭਰਤੀ ਆ ਜੇ, ਇੱਕ ਸਾਲ ਮੁੰਡੇ ਨੂੰ ਭਰਤੀ ਹੋਇਆ, ਸ਼ਾਬਾਸ਼ ਇਹ ਬੰਦੇ ਦੀ।
ਇਹ ਆਪਣੀ ਜੋ ਮਾਣਯੋਗ ਮੁੱਖ ਮੰਤਰੀ ਸਾਹਿਬ ਦੁਆਰਾ ਇੱਕ ਪੰਜਾਬ ਪੁਲਿਸ ਦਾ ਨਵਾਂ ਵਿੰਗ ਤਿਆਰ ਕੀਤਾ ਗਿਆ, ਸੜਕ ਸੁਰੱਖਿਆ ਫੋਰਸ, ਜੋ ਕਿ ਸੜਕ 'ਤੇ ਹੋਣ ਵਾਲੇ ਕਿਸੇ ਵੀ ਤਰ੍ਹਾਂ ਦੇ ਐਕਸੀਡੈਂਟ ਨਾਲ ਜਿਹੜੇ ਕੋਈ ਪੇਸ਼ੈਂਟ ਵਗੈਰਾ ਨੇਗੇ, ਉਹਨਾਂ ਦੀ ਮੁੱਢਲੀ ਸਹਾਇਤਾ ਕਰਨੀ ਅਤੇ ਉਹਨਾਂ ਨੂੰ ਸਮੇਂ ਸਿਰ ਹਸਪਤਾਲ ਪਹੁੰਚਾਉਣਾ। ਅੱਜ ਅਸੀਂ ਜੋ ਆਪਣੀ ਡਿਊਟੀ ਪੁਆਇੰਟ 'ਤੇ ਹਾਜ਼ਰ ਸੀਗੇ, ਉੱਥੇ ਸਾਨੂੰ ਹੁਣੀ ਉੱਥੋਂ ਕੋਈ ਪਾਸ ਕੋਈ ਨੇੜਿਓਂ ਦੀ ਲੰਘ ਰਹੇ ਸੀਗੇ, ਉਹਨਾਂ ਨੇ ਸਾਨੂੰ ਆ ਕੇ ਦੱਸਿਆ, ਕਹਿੰਦੇ ਵੀ ਉੱਥੇ ਸੜਕ 'ਤੇ ਨਾ ਇੱਕ ਮੁੰਡਾ ਲਹੂ ਲੁਹਾਨ ਹੋਇਆ ਪਿਆ ਹੈਗਾ, ਵੀ ਉਹਨੂੰ ਤੁਸੀਂ ਜਾ ਕੇ ਮਦਦ ਕਰੋ। ਅਸੀਂ ਆਪਣੀ ਗੱਡੀ ਚੱਕੀ, ਪਿੱਕ ਕਰੀ, ਉਹਨੂੰ ਉੱਥੋਂ ਦੇਖਿਆ ਸੀ, ਉਹਦਾ ਸਿਰ ਤੋਂ ਕਾਫੀ ਬਲੀਡਿੰਗ ਹੋ ਰਹੀ ਸੀ, ਲੱਗਦਾ ਜਿਵੇਂ ਸਿਰ ਪਾੜਿਆ ਹੋਵੇ, ਅਤੇ ਇੱਕ ਹੱਥ ਦੇ ਵਿੱਚੋਂ ਕਾਫੀ ਬਲੀਡਿੰਗ ਹੋ ਰਹੀ ਸੀ। ਅਸੀਂ ਜਿੰਨੀ ਕੁ ਸਾਨੂੰ ਜੋ ਮਤਲਬ ਸਿਖਾਇਆ ਗਿਆ ਗਾ, ਅਸੀਂ ਜਿੰਨਾ ਹੋ ਸਕਿਆ ਆਪਣੇ ਵੱਲੋਂ ਉਹਨਾਂ ਨੂੰ ਮੁੱਢਲੀ ਸਹਾਇਤਾ ਦਿੱਤੀ, ਉਹਨਾਂ ਦੀ ਬਲੀਡਿੰਗ ਬੰਦ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਹਨਾਂ ਨੂੰ ਸਿਵਲ ਹਸਪੀਟਲ ਭਵਾਨੀਗੜ੍ਹ ਲੈ ਕੇ ਆ ਗਏ।
ਸਰ, ਕੀ ਨਾਮ ਹੈ ਤੁਹਾਡਾ?
ਮੈਂ ASI Karnail Singh sir.
Karnail ਜੀ, ਕੀ ਤੁਹਾਡੀ ਪੋਸਟ ਹੈ, ਕਿੱਥੇ ਤੁਸੀਂ ਖੜਦੇ ਹੋ?
ਮੈਂ ASI rank ਦਾ ਹੈਗਾ ਸਰ, ਕਰਨੈਲ ਸਿੰਘ। ਸਾਡਾ ਜਿਹੜਾ ਪੁਆਇੰਟ ਹੈਗਾ ਸਰ, ਫੱਗੂ ਵਾਲਾ ਕੈਂਚੀ ਹੈ ਜਿੱਦਾਂ ਇਹ ਪੁਆਇੰਟ ਹੈਗਾ। ਔਰ ਹੁਣ ਹੀ ਸੂਚਨਾ ਜਿੱਦਾਂ ਮਿਲੀ ਸੀ, ਅਸੀਂ ਫਸਟ ਟਾਈਮ ਸਰ ਪਹੁੰਚੇ ਹਾਂ। ਜੋ ਵੀ ਕਾਰਵਾਈ ਸੀ ਉਹ ਸਾਰੀ ਅਸੀਂ ਕੀਤੀ ਹੈ।
ਮੁੰਡਾ ਹਸਪਤਾਲ ਲਿਆਂਦਾ ਜੀ?
ਸਰ ਬਿਲਕੁਲ ਲੈ ਕੇ ਆਏ ਹਾਂ ਜੀ ਹੁਣ ਤੁਹਾਡੇ ਬਿਲਕੁਲ ਜੀ, ਅਸੀਂ 5 ਮਿੰਟ ਦੇ ਵਿੱਚ ਹੀ ਉੱਥੋਂ ਚੱਲ ਕੇ ਸਰ ਇੱਥੇ ਤੱਕ 5 ਮਿੰਟ ਦਾ ਸਮਾਂ ਜ਼ਿਆਦਾ ਕਹਿ ਤਾ, ਅਸੀਂ ਪਹੁੰਚ ਗਏ ਹਾਂ ਜੀ ਇੱਥੇ।
ਨਾਲ ਦੀ ਨਾਲ।